ਟਾਲਾ ਪੁਲਿਸ ਨੇ ਇੱਕ ਪ੍ਰਾਪਰਟੀ ਡੀਲਰ ਦੇ ਦਫ਼ਤਰ ਤੇ ਗੋਲੀਆਂ ਚਲਾਉਣ ਅਤੇ ਉਸ ਤੋਂ ਫਰौती ਮੰਗਣ ਵਾਲੇ گروਹ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਬਾਰੇ ਪੁਲਿਸ ਨੇ ਦੱਸਿਆ ਕਿ ਇਹ ਗੈਂਗਸਟਰ ਬਲਵਿੰਦਰ ਸਿੰਘ ਡੋਨੀਵਾਲ ਅਤੇ ਅਮਰਜੀਤ ਸਿੰਘ ਖਾਬੇ ਰਾਜਪੂਤਾ ਦੇ ਇਸ਼ਾਰੇ ਤੇ ਅਪਰਾਧ ਕਰਦੇ ਸਨ ਅਤੇ ਉਹ ਇਹਨਾਂ ਨੂੰ ਪੈਸਿਆਂ ਦਾ ਲਾਲਚ ਦੇ ਕੇ ਇਹਨਾਂ ਤੋਂ ਇਦਾਂ ਦੀਆਂ ਵਾਰਦਾਤਾਂ ਕਰਵਾਉਂਦਾ ਸੀ ਮਾਨਜੋਗ ਐਸਐਸਪੀ ਹਰਿਆਣਾ ਪੇਸ਼ ਤੇ ਮਾਨਜੋਗ ਸਾਡੇ ਐਸਪੀਡੀ ਸਾਹਮਣੇ ਇਹ ਜਿਹੜਾ ਆਪਣਾ ਪਹਿਲੀ ਵਾਰਦਾ ਤੋਂ ਕਮਾਚ ਹੋਈ ਹੈ ਇੱਕ ਬੋਲ ਹੱਟੀ ਇੱਕ ਇੱਕ ਆਪਣਾ ਉੱਤੇ ਪ੍ਰਾਪਰਟੀ ਡੀਲਰ ਜਿਹੜੀ ਗੋਲ ਹੱਟੀ ਦੀ ਵਾਰਦਾ ਤੇ ਉਹ 21 ਪੰਜ ਨੂੰ ਹੋਈ ਤੇ ਜਿਹੜੀ ਦੂਸਰੀ ਵਾਰਤਾਤ ਹੋਈ ਸੀ ਉਹ 15 ਨੂੰ ਹੋਈ ਇਹਦੇ ਵਿੱਚ ਜਿਹੜੇ ਆਪਣਾ ਤਿੰਨੇ ਜਣੇ ਜਿਹੜੀ ਗੋਲ ਹੱਟੀ ਤੇ ਅਮਨਦੀਪ ਤੇ ਆਕਾਸ਼ ਤੇ ਬਿੱਲਾ ਬੈਂਟ ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਾਫਟਰ ਕਰ ਲਏ ਉਸ ਤੋਂ ਬਾਅਦ ਜਿਹੜੀ ਦੂਸਰੀ ਵਾਰਦਾਤ ਹੀ ਉਹਦਾਂ ਨੇ ਕੀਤੀ ਪ੍ਰਾਪਰਟੀ ਡੀਲਰ ਦੇ ਉਹਦੇ ਵਿੱਚ ਆਪਣਾ ਆਕਾਸ਼ ਮਿੱਥਿਆ ਦਾ ਜਰਮ ਉਹਨਾਂ ਦੋਨੋਂ ਨੂੰ ਗ੍ਰਿਫਤਾਰ ਕਰ ਲਿਆ ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਤੇ ਬਲੌਂਕੀ ਤੋਂ ਅਰੈਸਟ ਕੀਤਾ ਤੇ ਆਕਾਸ਼ ਨੂੰ ਜਿਹੜਾ ਫਾਈਨਾਂਸ ਕਰਦਾ ਸੀ ਉਹ ਆਪਣਾ ਰੋਬਨ ਹੀ ਜਿਹੜਾ ਕਰਦਾ ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਡੋਨੀ ਬੱਲ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਤੇ ਖੱਬੇ ਰਾਜਪੂਤ ਤੋਂ ਅਮਨ ਟੋਟਲ ਕਿੰਨੇ ਵਿਅਕਤੀ ਗ੍ਰਿਫਤਾਰ ਹੋਏ ਟੋਟਲ ਅਸੀਂ ਜਿਹੜੇ 5 ਜਣੇ ਆਪਣਾ ਅਰੈਸਟ ਕਰ ਲਿਆ ਇਹ ਤਾਂ ਪਹਿਲਾਂ ਤੋਂ ਹੀ ਅਰੈਸਟ ਕੀਤਾ ਗਿਆ ਇਨਾਂ ਨੇ ਆਪਣਾ ਜਿਹੜਾ ਅਡੇਨਰ ਦੋ ਵਾਰ ਦਿੱਤਾ ਨਾ ਜਿਹੜੀ ਅਡੇ ਕੀਤੀ ਉਹਦੇ ਚੋਂ ਰੈਕ ਕੀਤਾ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਦੇ ਜਿਹੜੇ ਦੋ ਥਾਣੇ ਦੇ ਹੋਰ ਪੈਰਿੰਗ ਕੀਤੀ ਆ ਇੱਕ ਤਾਂ ਪਹਿਲਾਂ ਨੇ ਮੇਝੇ ਥਾਣੇ ਦੇ ਵਿੱਚ ਕੀਤੀ ਆ ਤੇ ਇੱਕ ਇਹਨਾਂ ਨੇ ਉੱਥੇ ਕਲਚੀਆਂ ਰੱਖੀ ਸੀ। ਹਰ ਸਭ ਕਿਸ ਜਣਾ ਦਾ ਜੇ ਕਿਤੇ ਕੋਈ ਪੁਲਾਨੀ ਮਕਸਦ ਇਹਨਾਂ ਦਾ ਇਹ ਆ ਵੀ ਆਪਣਾ ਉਹਨਾਂ ਤੋਂ ਰੋਟੀ ਦੀ ਮੰਗ ਸਰ ਇਹਨਾਂ ਕੋ ਕੋਈ ਵੈਪਾਂ ਹੋਰ ਉਹ ਉਹਦੇ ਹੀ ਕਰ ਰਿਹਾ ਆਪਣਾ ਜਿਹੜਾ ਗਾਸਪੀਸ਼ ਸਰ ਕਿਸੇ ਗੈਂਗ ਨਾਲ ਕੰਮ ਕਰਦੇ ਨਹੀਂ ਇਹ ਆਪਣਾ ਜਿਹੜਾ ਆਪਣਾ ਖੱਬੇ ਰਾਜਪੂਤਾਂ ਤੇ ਉਹ ਇਹਨਾਂ ਵੀ ਅੱਜ ਸਜੇ ਦਾ ਸਭ ਇਹਨਾਂ ਨੂੰ ਜਿਵੇਂ ਕਹਿ ਦਿੰਦੇ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਗੇ ਚਾਹ ਇਹਨਾਂ ਨੂੰ ਕੋਈ ਨਾ ਕੁਝ ਪੈਸੇ ਪਾਉਂਦੇ ਆ ਖਰਚਾ ਵਰਚਾ ਉਹਨਾਂ ਦੇ ਉੱਪਰ ਜਿਹੜੇ ਜੈਸ਼ਨਲ ਨੇਮ ਪਰਚਾ ਹਾਂਜੀ ਖੱਬੇ ਰਾਜਪੂਤਾਂ ਦੇ ਹਾਂਜੀ ਤੁਹਾਡੇ ਥਾਣੇ ਕਿਸੇ ਦਾ ਬਾਹਰ ਕਮਾਂਡ ਥਾਣੇ ਜਿੱਥੇ ਦੁਨੀਆ ਕਰਕੇ ਸਕਦਾ ਇਸ ਕੇਸ ਵਿੱਚ ਅਕਲਪੀ ਰਿਪੋਰਟ ਬਣੇ ਨਾ ਦੇ ਹਾਂਜੀ ਉਹ ਆਪਣਾ ਹੀ ਕਰ ਰਹੇ ਨੇ ਦਫੀਸ਼ਾਂ ਇਹਨਾਂ ਤੋਂ ਬਟਾਲਾ ਪੁਲਿਸ ਨੇ ਇੱਕ ਪ੍ਰਾਪਰਟੀ ਡੀਲਰ ਦੇ ਦਫ਼ਤਰ ਤੇ ਗੋਲੀਆਂ ਚਲਾਉਣ ਅਤੇ ਉਸ ਤੋਂ ਫਰौती ਮੰਗਣ ਵਾਲੇ گروਹ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਬਾਰੇ ਪੁਲਿਸ ਨੇ ਦੱਸਿਆ ਕਿ ਇਹ ਗੈਂਗਸਟਰ ਬਲਵਿੰਦਰ ਸਿੰਘ ਡੋਨੀ ਬੱਲ ਅਤੇ ਅਮਰਜੀਤ ਸਿੰਘ ਖਾਬੇ ਰਾਜਪੂਤਾ ਦੇ ਇਸ਼ਾਰੇ ਤੇ ਅਪਰਾਧ ਕਰਦੇ ਸਨ ਅਤੇ ਉਹ ਇਹਨਾਂ ਨੂੰ ਪੈਸਿਆਂ ਦਾ ਲਾਲਚ ਦੇ ਕੇ ਇਹਨਾਂ ਤੋਂ ਇਦਾਂ ਦੀਆਂ ਵਾਰਦਾਤਾ ਕਰਵਾਉਂਦਾ ਸੀ